ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ।
ਸਾਡੇ ਭਰਾ
ਮੈਂ ਇਹਨਾਂ ਦੀ
ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ, ਸਾਡੇ ਨਾਲ
ਸ਼ਬਦਾਂ ਦੀ ਮਰਿਆਦਾ, ਮੇਰੇ ਮ- ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂਛ ਚੁਕਾ ਦਿੰਦਾ ਮੈਂ।
ਪੜ੍ਹੇ ਲਿਖੇ
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਹੈ ਕਿ ਤੇਰਾ ਤਾਂ ਉੱਜੜ ਗਿਆ, ਤੂੰ ਕਿਸੇ ਦਾ ਹੋਰ ਨਾ ਉਜਾੜ।
ਪੜ੍ਹੇ ਲਿਖੇ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ ਜਦੋਂ ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ ਹੈ। ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ। ਜੇ ਤੁਸੀਂ ਭੈਣ ਨੂੰ ਕਹੋਗੇ ਕਿਵੇਂ ਕਰੀ, ਉਹ ਕੀ ਕੀ ਦੱਸ ਸਕਦੀ ਹੈ?
ਬਣਾਉਂਦਾ ਕੌਣ ਆ? ਤੁਸੀਂ
ਜਾਂ ਇਹਨਾਂ ਦਾ ਭੈ- ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ?
ਇੱਥੋਂ
ਉਹ ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਹੈ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦਾ।
ਜਿਨ੍ਹਾਂ ਨੂੰ
ਬਲਕੌਰ ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਗੱਲ ਨਹੀਂ ਕਰਨੀ ਉਹਦੇ
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੇ ਨਾਲ ਕੀ ਨਾ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ। ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ। ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ। ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਉਹਨੇ ਦਾ ਅਸਲਾ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਵਿਰੋਧ ਗੱਲ ਕਰਦੇ
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂ ਤਾਂ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਸਾਨੂੰ ਤਾਂ ਬਈ ਇਹ
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ?
ਹੋ ਕੇ ਮੌਤਾਂ ਸੁਣਦੇ ਵੀ ਮਰ
ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ, ਜਾ ਕੇ ਉਹਨੂੰ ਗੋਲੀ ਮਾਰਤੀ।
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ? ਕਾਰਨ ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਜਿਨ੍ਹਾਂ ਨੂੰ ਚੰਗਾ ਇਹਨਾਂ ਨੂੰ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਉਹਦੀ ਜਾਨ ਲੈਣ ਤੇ ਆ ਗਿਆ ਉਹ?
ਪੰਦਰਾਂ ਸਾਲ ਇਕੱਠੇ ਰਹੇ।
ਆਪ ਜਿੰਮੇਵਾਰ
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ।
ਨੌਜਵਾਨਾਂ ਤੇ ਅੱਜ ਪੂਰੇ
ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਹਾਈ ਕਰ ਦੇਣਗੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ ਉਸ ਨੂੰ?
ਬਿਲਕੁਲ, ਦੇਖੋ ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ।